ਸੰਬੋਧਨ ਲੋਕ ਕਰਨ ਲੱਗ ਪਏ ਕਿ ਪਾਣੀਆਂ ਦੇ ਰਖਵਾਲੇ ਕੈਪਟਨ ਅਮਰਿੰਦਰ ਸਿੰਘ ਜੀ। ਇਸ ਲਈ ਤੁਸੀਂ ਵਿਸ਼ੇਸ਼ ਇਜਲਾਸ ਸੱਦਿਆ ਹੈ, ਪੰਜਾਬ ਦੇ ਗਵਰਨਰ ਨੇ ਮਨਜ਼ੂਰੀ ਵੀ ਦੇ ਦਿੱਤੀ ਹੈ, ਇਹ ਵਧੀਆ ਫੈਸਲਾ ਹੈ।
ਹਾਂਜੀ।
ਪਰ ਇਸ ਵਿਸ਼ੇਸ਼ ਇਜਲਾਸ ਦੇ ਵਿੱਚ ਇਹੋ ਜਿਹਾ ਚਮਤਕਾਰ ਕਰਕੇ ਦਿਖਾਓ ਜਿਹੋ ਜਿਹਾ ਕੈਪਟਨ ਅਮਰਿੰਦਰ ਸਿੰਘ ਨੇ ਕਰਕੇ ਦਿਖਾਇਆ ਸੀ, ਤਾਂ ਕਿ ਪੰਜਾਬ ਦਾ ਇੱਕ ਬੂੰਦ ਪਾਣੀ ਨਿਆਂ ਵਾਲਾ ਫੈਸਲਾ, ਪਾਣੀ ਜਿਹੜਾ ਪਾਣੀ ਦਾ ਫੈਸਲਾ ਹੈ, ਇਹ ਪਾਣੀ ਨਹੀਂ ਕਿਸੇ ਨੂੰ ਦੇਣ ਦੇਣਗੇ।
ਹੂੰ।
ਪੰਜਾਬ ਦੇ ਲੋਕਾਂ ਨੇ ਅੱਗੇ ਵੀ ਬਹੁਤ ਕੁਰਬਾਨੀਆਂ ਕੀਤੀਆਂ ਨੇ ਤੇ ਕੁਰਬਾਨੀਆਂ ਕਰਨ ਤੋਂ ਹੁਣ ਵੀ ਪੰਜਾਬ ਦੇ ਲੋਕ ਪਿੱਛੇ ਨਹੀਂ ਹਟਣਗੇ, ਪਰ ਪਾਣੀ ਦੀ ਇੱਕ ਬੂੰਦ ਵੀ ਵਾਧੂ ਹਰਿਆਣੇ ਨੂੰ ਨਹੀਂ ਦਿੱਤੀ ਜਾਵੇਗੀ। ਜਿਹੜੀ ਕੇਂਦਰ ਦੀ ਮੋਦੀ ਸਰਕਾਰ ਨੇ ਜਨ ਆਧਾਰਿਤ ਮਰਦਮਸ਼ੁਮਾਰੀ ਕਰਾਉਣ ਦਾ ਫੈਸਲਾ ਕੀਤਾ ਹੈ, ਉਹ ਸ਼ਲਾਘਾਯੋਗ ਹੈ। ਇਹ ਓਬੀਸੀ ਸਮਾਜ ਦੇ ਲੋਕਾਂ ਦੀ ਬਹੁਤ ਲੰਮੇ ਅਰਸੇ ਤੋਂ ਮੰਗ ਸੀ। ਸ੍ਰੀ ਨਰਿੰਦਰ ਮੋਦੀ ਨੇ ਇਹ ਸਾਡੀ ਮੰਗ ਮੰਨੀ ਹੈ। ਮੈਂ ਪੁੱਛਣਾ ਚਾਹਣਾ ਹੈ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਸ੍ਰੀ ਖੜਗੇ ਜੀ ਨੂੰ, ਵਿਰੋਧੀ ਧਿਰ ਦੇ ਕਾਂਗਰਸ ਦੇ ਨੇਤਾ ਸ੍ਰੀ ਰਾਹੁਲ ਗਾਂਧੀ ਜੀ ਨੂੰ, ਸ੍ਰੀਮਤੀ ਸੋਨੀਆ ਗਾਂਧੀ ਜੀ ਨੂੰ ਪੁੱਛਣਾ ਚਾਹਣਾ ਹੈ ਕਿ ਇੰਨਾ ਲੰਮਾ ਅਰਸਾ ਦੇਸ਼ ਤੇ ਰਾਜ ਕੀਤਾ ਤੇ ਤੁਹਾਨੂੰ ਉਦੋਂ ਓਬੀਸੀ ਸਮਾਜ ਦੇ ਲੋਕਾਂ ਦੀ।
ਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਪੰਜਾਬ ਸਮਾਲ ਇੰਡਸਟਰੀ ਭਾਰਤ ਸਰਕਾਰ ਦੇ ਚੇਅਰਮੈਨ ਅਤੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਸਰਦਾਰ ਇੰਦਰਜੀਤ ਸਿੰਘ ਜੀ ਬਾਸਰਕੇ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਪੰਜਾਬ ਦੇ ਕੁਝ ਮੁੱਦਿਆਂ ਦੇ ਸੰਬੰਧ ਵਿੱਚ ਕਰਾਂਗੇ ਅਸੀਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਸਰਕੇ ਸਾਹਿਬ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਬਾਸਰਕੇ ਸਾਹਿਬ, ਪਾਣੀਆਂ ਦੇ ਮੁੱਦਿਆਂ ਦੀ ਅਸੀਂ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਤੇ ਸਿਆਸੀ ਪਾਰਟੀਆਂ ਦੇ ਵਿੱਚ ਇੱਕ ਭੁਚਾਲ ਜਿਹਾ ਆਇਆ ਹੋਇਆ ਹੈ ਤੇ ਸੋਮਵਾਰ ਨੂੰ ਮੀਟਿੰਗ ਵੀ ਸੱਦੀ ਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਬਾਰੇ, ਮਾਨ ਹੋਣਾ ਨੇ। ਇਹਦੇ ਬਾਰੇ ਅਸੀਂ ਕੀ ਕਹਿਣਾ ਚਾਹਾਂਗੇ?
ਸੰਧੂ ਸਾਹਿਬ, ਇਹ ਜਿਹੜਾ ਪਾਣੀਆਂ ਦਾ ਮਸਲਾ ਹੈ, ਇਹ ਜਦੋਂ ਦਾ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਆ, ਇਹ ਉਸ ਸਮੇਂ ਤੋਂ ਹੀ ਪਾਣੀਆਂ ਦੀ ਲੜਾਈ ਚੱਲਦੀ ਰਹੀ। ਜਿਹੜਾ ਵੀਹ ਅਗਸਤ ਉੱਨੀ ਸੌ ਬਿਆਸੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਧਰਮ ਯੁੱਧ ਮੋਰਚਾ ਲਾਇਆ ਸੀ, ਉਹ ਵੀ ਇੱਕ ਅਹਿਮ ਮੁੱਦਾ ਜਿਹੜਾ ਸੀ ਉਹ ਪਾਣੀਆਂ ਦਾ ਸੀ।
ਹਾਂਜੀ।
ਬਿਲਕੁਲ ਜੀ।
ਉਹਨਾਂ ਪਾਣੀਆਂ ਦੀ ਲੜਾਈ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ। ਪੰਜਾਬ ਦੇ ਪੱਚੀ ਹਜ਼ਾਰ ਮਨੁੱਖਤਾ ਦਾ ਖੂਨ ਇਸ ਪਵਿੱਤਰ ਧਰਤੀ ਤੇ ਡੁੱਲਿਆ।
ਹਾਂਜੀ।
ਪੰਜਾਬ ਨੂੰ ਹਮੇਸ਼ਾ ਹੀ ਨਜ਼ਰਾਂ ਮਾੜੀਆਂ ਲੱਗਦੀਆਂ ਰਹੀਆਂ ਨੇ ਕਿ ਪੰਜਾਬ ਪੰਜਾਬ ਨਾਲ ਹਰ ਵਾਰ ਵਿਤਕਰਾ ਹੁੰਦਾ ਰਿਹਾ।
ਬਿਲਕੁਲ ਜੀ।
ਹੁਣ ਫੇਰ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਪ੍ਰਬੰਧਕੀ ਬੋਰਡ ਆ,
ਹਾਂਜੀ।
ਉਹਨੇ ਪੰਜਾਬ ਤੇ ਪੁੱਛੇ ਤੋਂ ਬਗੈਰ, ਪੰਜਾਬ ਨੂੰ ਨੋਟਿਸ ਦਿੱਤੇ ਤੋਂ ਬਗੈਰ ਉਹਨਾਂ ਨੇ ਹਰਿਆਣਾ ਨੂੰ ਪਚਾਸੀ ਸੌ ਕਿਊਸਕ ਪਾਣੀ ਦੇਣ ਦਾ ਫੈਸਲਾ ਆਪਣੇ ਆਪ ਕਰ ਲਿਆ,
ਹੂੰ ਬਿਲਕੁਲ।
ਜਦੋਂ ਕਿ ਪੰਜਾਬ ਪਹਿਲਾਂ ਹੀ ਹਰਿਆਣੇ ਨੂੰ ਸਤਾਰਾਂ ਸੌ ਕਿਊਸਕ ਪਾਣੀ ਪੀਣ ਲਈ ਦੇ ਰਿਹਾ ਸੀ, ਜਿਹੜਾ ਕਿ ਵਾਧੂ ਪਾਣੀ ਹੈ।
ਹਾਂਜੀ, ਬਿਲਕੁਲ ਜੀ।
ਲੇਕਿਨ ਹਰਿਆਣਾ ਸਰਕਾਰ ਨੇ ਜਿਹੜਾ ਪਾਣੀ ਉਹਨਾਂ ਨੂੰ ਕੋਟੇ 'ਚ ਮਿਲਿਆ ਸੀ, ਬਾਰਾਂ ਮਹੀਨਿਆਂ ਦੇ ਵਿੱਚ ਪਹਿਲਾਂ ਹੀ ਉਹਨਾਂ ਨੇ ਉਹ ਪਾਣੀ ਖਤਮ ਕਰ ਲਿਆ
ਹੂੰ
ਤੇ ਫਿਰ ਉਹਨਾਂ ਨੇ ਬਿਆਸ ਬਿਆਸ ਭਾਖੜਾ ਬਿਆਸ ਮੈਨੇਜਮੈਂਟ ਪ੍ਰਬੰਧਕੀ ਬੋਰਡ ਦੇ ਕੋਲ ਪਾਣੀ ਦੀ ਮੰਗ ਕਰ ਦਿੱਤੀ ਤੇ ਪ੍ਰਬੰਧਕੀ ਬੋਰਡ ਨੇ ਪਚਾਸੀ ਸੌ ਕਿਊਸਕ ਪਾਣੀ ਦੇਣ ਦਾ ਫੈਸਲਾ ਕਰ ਲਿਆ।
ਹਾਂਜੀ।
ਜਦੋਂ ਕਿ ਪੰਜਾਬ ਨੂੰ ਪਤਾ ਲੱਗਿਆ ਤਾਂ ਪੰਜਾਬ ਨੇ ਡਟ ਕੇ ਉਹਦਾ ਵਿਰੋਧ ਕੀਤਾ। ਕੋਈ ਰਾਜਸੀ ਪਾਰਟੀ ਇਹੋ ਜਿਹੀ ਨਹੀਂ ਜਿਸ ਨੇ ਇਸ ਫੈਸਲੇ ਦਾ ਸਮਰਥਨ ਕੀਤਾ ਹੋਵੇ। ਔਰ ਆ ਪਿਛਲੇ ਦਿਨੀ ਦੋ ਮਈ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਸਰਵ ਮੀਟਿੰਗ, ਸਾਂਝੀ ਮੀਟਿੰਗ ਸਾਰੀਆਂ ਰਾਜਸੀ ਪਾਰਟੀਆਂ ਦੀ ਬੁਲਾਈ, ਜਿਸ ਵਿੱਚ ਆਮ ਆਦਮੀ ਪਾਰਟੀ ਤੋਂ ਇਲਾਵਾ ਭਾਜਪਾ ਵੀ ਸ਼ਾਮਲ ਹੋਈ।
ਹਾਂਜੀ। ਹੂੰ
ਜਿੱਥੇ ਬੀਜੇਪੀ ਸ਼ਾਮਲ ਹੋਈ ਉੱਥੇ ਕਾਂਗਰਸ ਵੀ, ਅਕਾਲੀ ਦਲ ਵੀ, ਸੀਪੀਆਈ ਤੇ ਸੀਪੀਐਮ ਵੀ ਔਰ ਬਹੁਜਨ ਸਮਾਜ ਪਾਰਟੀ ਆਦਿ ਪਾਰਟੀਆਂ ਵੀ ਸ਼ਾਮਲ ਹੋਈਆਂ, ਜਿਨ੍ਹਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਡਟ ਕੇ ਚਟਾਨ ਦੀ ਤਰ੍ਹਾਂ ਪੰਜਾਬ ਸਰਕਾਰ ਪਿੱਛੇ ਖੜ ਗਈਆਂ ਕਿ ਪੰਜਾਬ ਦੇ ਕੋਲ ਕੋਈ ਪਾਣੀ ਵਾਧੂ ਨਹੀਂ ਹੈ ਤੇ ਪੰਜਾਬ ਕਿਸੇ ਵੀ ਕੀਮਤ ਤੇ ਇੱਕ ਪਾਣੀ ਦੀ ਬੂੰਦ ਵੀ ਹਰਿਆਣਾ ਸਰਕਾਰ ਨੂੰ ਨਹੀਂ ਦੇਵੇਗਾ।
ਹੂੰ
ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਪੰਜਾਬ ਦੇ ਹਿੱਤਾਂ ਲਈ ਕਹਿ ਰਿਹਾ ਹਾਂ ਕਿ ਜਿਸ ਤਰ੍ਹਾਂ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਕਿ ਅੱਜ ਕੱਲ੍ਹ ਬੀਜੇਪੀ ਦੇ ਸੀਨੀਅਰ ਆਗੂ ਨੇ, ਕੈਪਟਨ ਅਮਰਿੰਦਰ ਸਿੰਘ ਜੀ, ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਦੇ ਨਾਲ ਵੀ, ਉਹਨਾਂ ਕੋਲ ਜਾ ਕੇ ਵੀ ਪਾਣੀਆਂ ਦੇ ਮਸਲੇ ਤੇ ਸਲਾਹ ਮਸ਼ਵਰਾ ਕਰ ਲੈਣਾ ਚਾਹੀਦਾ ਏ ਕਿ ਉਹਨਾਂ ਨੇ ਇੱਕ ਐਸਾ ਦਲੇਰਾਨਾ ਫੈਸਲਾ ਕੀਤਾ ਸੀ, ਇੱਕ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾ ਕੇ ਔਰ ਸਾਰੇ ਸਮਝੌਤੇ ਜਿਹੜੇ ਸੀ ਪਾਣੀਆਂ ਦੇ ਮਸਲੇ ਤੇ ਕੀਤੇ, ਉਹ ਸਾਰੇ ਰੱਦ ਕਰ ਦਿੱਤੇ ਗਏ ਸੀ ਔਰ ਪੂਰੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੱਲੇ ਬੱਲੇ ਹੋਈ ਔਰ ਉਹਨਾਂ ਨੂੰ ਸੰਬੋਧਨ ਲੋਕ ਕਰਨ ਲੱਗ ਪਏ ਕਿ ਪਾਣੀਆਂ ਦੇ ਰਖਵਾਲੇ ਕੈਪਟਨ ਅਮਰਿੰਦਰ ਸਿੰਘ ਜੀ।
ਹੂੰ
ਇਸ ਲਈ ਤੁਸੀਂ ਵਿਸ਼ੇਸ਼ ਇਜਲਾਸ ਸੱਦਿਆ ਹੈ, ਪੰਜਾਬ ਦੇ ਗਵਰਨਰ ਨੇ ਮਨਜ਼ੂਰੀ ਵੀ ਦੇ ਦਿੱਤੀ ਹੈ, ਇਹ ਵਧੀਆ ਫੈਸਲਾ ਹੈ।
ਹਾਂਜੀ
ਪਰ ਇਸ ਵਿਸ਼ੇਸ਼ ਇਜਲਾਸ ਦੇ ਵਿੱਚ ਇਹੋ ਜਿਹਾ ਚਮਤਕਾਰ ਕਰਕੇ ਦਿਖਾਓ ਜਿਹੋ ਜਿਹਾ ਕੈਪਟਨ ਅਮਰਿੰਦਰ ਸਿੰਘ ਨੇ ਕਰਕੇ ਦਿਖਾਇਆ ਸੀ, ਤਾਂ ਕਿ ਪੰਜਾਬ ਦਾ ਇੱਕ ਬੂੰਦ ਪਾਣੀ ਵੀ ਪੰਜਾਬ ਤੋਂ ਬਾਹਰ ਵਾਧੂ ਨਾ ਦਿੱਤਾ ਜਾ ਸਕੇ।
ਹੂੰ
ਇਹ ਜਿਹੜਾ ਪ੍ਰਬੰਧਕੀ ਬੋਰਡ ਆ, ਇਹਦਾ ਇੱਕ ਚੇਅਰਮੈਨ ਤੇ ਦੋ ਮੈਂਬਰ ਹੋਇਆ ਕਰਦੇ ਸੀ। ਇੱਕ ਹਰਿਆਣੇ ਦਾ ਮੈਂਬਰ ਹੁੰਦਾ ਸੀ, ਇੱਕ ਪੰਜਾਬ ਦਾ ਮੈਂਬਰ ਹੁੰਦਾ ਸੀ। ਪਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਨੇ ਪੰਜਾਬ ਦਾ ਮੈਂਬਰ ਵੀ ਕੱਢ ਦਿੱਤਾ, ਹਰਿਆਣੇ ਦਾ ਵੀ ਕੱਢ ਦਿੱਤਾ ਤੇ ਆਪਣੀ ਮਰਜ਼ੀ ਦੇ ਨਾਲ ਇਹਨਾਂ ਦੀ ਥਾਂ ਤੇ ਦੋ ਮੈਂਬਰ ਆਪਣੇ ਪਾ ਲਏ। ਇਹ ਆਪ ਹੁਦਰੀਆਂ ਕਰਨ ਲਈ ਕਿ ਜੋ ਪ੍ਰਬੰਧਕੀ ਬੋਰਡ ਦਾ ਫੈਸਲਾ ਹੋਏਗਾ, ਅਸੀਂ ਉਸ ਨੂੰ ਲਾਗੂ ਕਰ ਦਿਆ ਕਰਾਂਗੇ। ਲੇਕਿਨ ਪੰਜਾਬ ਦੇ ਲੋਕ ਇਹ ਫੈਸਲਾ, ਅਨਿਆਂ ਵਾਲਾ ਫੈਸਲਾ, ਪਾਣੀ ਜਿਹੜਾ ਪਾਣੀ ਦਾ ਫੈਸਲਾ ਏ, ਇਹ ਪਾਣੀ ਨਹੀਂ ਕਿਸੇ ਨੂੰ ਦੇਣ ਦੇਣਗੇ। ਪੰਜਾਬ ਦੇ ਲੋਕਾਂ ਨੇ ਅੱਗੇ ਵੀ ਬਹੁਤ ਕੁਰਬਾਨੀਆਂ ਕੀਤੀਆਂ ਨੇ ਤੇ ਕੁਰਬਾਨੀਆਂ ਕਰਨ ਤੋਂ ਹੁਣ ਵੀ ਪੰਜਾਬ ਦੇ ਲੋਕ ਪਿੱਛੇ ਨਹੀਂ ਹਟਣਗੇ, ਪਰ ਪਾਣੀ ਦੀ ਇੱਕ ਬੂੰਦ ਵੀ ਵਾਧੂ ਹਰਿਆਣੇ ਨੂੰ ਨਹੀਂ ਦਿੱਤੀ ਜਾਵੇਗੀ।
ਬਿਲਕੁਲ ਜੀ ਬਾਸਰਕੇ ਸਾਹਿਬ, ਦੇਖੋ ਸੋਮਵਾਰ ਦੀ ਮੀਟਿੰਗ ਸੱਦੀ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਦੇਖੋ ਕੀ ਫੈਸਲਾ ਹੁੰਦਾ ਉਹ ਉਹ ਪਰਸੋਂ ਤੱਕ ਆਪਾਂ ਛੱਡਦੇ ਹਾਂ। ਹੁਣ ਅਸੀਂ ਗੱਲ ਕਰ ਰਹੇ ਹਾਂ ਵੀ ਜਾਤ ਪਾਤ ਦੀ ਜਿਹੜੀ ਗੱਲਬਾਤ ਹੈ, ਮਰਦਮਸ਼ੁਮਾਰੀ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੀ ਕੇਂਦਰ ਦੀ ਮੋਦੀ ਸਰਕਾਰ ਨੇ ਜਨ ਆਧਾਰਿਤ ਮਰਦਮਸ਼ੁਮਾਰੀ ਕਰਾਉਣ ਦਾ ਫੈਸਲਾ ਕੀਤਾ ਹੈ, ਉਹ ਸ਼ਲਾਘਾਯੋਗ ਹੈ। ਇਹ O B C ਸਮਾਜ ਦੇ ਲੋਕਾਂ ਦੀ ਬਹੁਤ ਲੰਮੇ ਅਰਸੇ ਤੋਂ ਮੰਗ ਸੀ। ਜਿਉਂ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ O B C ਦੇ ਲੋਕਾਂ ਦੀ ਮੰਗ ਵੱਧਦੀ ਗਈ, ਲੇਕਿਨ ਕਾਂਗਰਸ ਦੀਆਂ ਸਰਕਾਰਾਂ ਨੇ ਬੜਾ ਲੰਮਾ ਅਰਸਾ ਦੇਸ਼ ਤੇ ਰਾਜ ਕੀਤਾ, ਪਰ ਇਹਨਾਂ ਨੇ ਜਿਹੜੇ ਦੇਸ਼ ਦੇ ਪਛੜੀਆਂ ਸ਼੍ਰੇਣੀਆਂ ਦੇ ਲੋਕ ਸੀ, ਉਹਨਾਂ ਦੇ ਹਿੱਤਾਂ ਦੇ ਵਿੱਚ ਕੋਈ ਫੈਸਲਾ ਨਾ ਕੀਤਾ। ਲੇਕਿਨ ਅੱਜ ਭਾਜਪਾ ਦੀ ਸਰਕਾਰ, ਕੇਂਦਰ ਦੀ ਸ੍ਰੀ ਮੋਦੀ ਦੀ ਸਰਕਾਰ ਨੇ ਫੈਸਲਾ, ਦਲੇਰਾਨਾ ਫੈਸਲਾ ਕੀਤਾ ਹੈ ਕਿ ਜਿਹੜੇ ਦੇਸ਼ ਦੇ O B C ਦੇ ਲੋਕਾਂ ਦੀ ਕਿਸੇ ਨੇ ਗੱਲ ਨਹੀਂ ਕੀਤੀ, ਗਰੀਬਾਂ ਦੀ ਕਿਸੇ ਨੇ ਗੱਲ ਨਹੀਂ ਕੀਤੀ, ਉਹਨਾਂ ਦੀ ਗੱਲ ਮੋਦੀ ਸਰਕਾਰ ਕਰੇਗੀ। ਔਰ ਇਹ ਫੈਸਲਾ ਹੋਇਆ ਤੇ ਕਾਂਗਰਸ ਨੇ ਝੂਠੀ ਸ਼ੋਹਰਤ ਖੱਟਣ ਲਈ ਦੇਸ਼ ਦੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਕਿ ਕਾਂਗਰਸ ਨੇ ਮੰਗ ਕੀਤੀ ਸੀ, ਕਾਂਗਰਸ ਨੇ ਜ਼ੋਰ ਪਾਇਆ ਸੀ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਨੇ ਇਹ ਸਾਡੀ ਮੰਗ ਮੰਨੀ ਹੈ। ਮੈਂ ਪੁੱਛਣਾ ਚਾਹਣਾ ਹੈ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਸ੍ਰੀ ਖੜਗੇ ਜੀ ਨੂੰ, ਵਿਰੋਧੀ ਧਿਰ ਦੇ ਕਾਂਗਰਸ ਦੇ ਨੇਤਾ ਸ੍ਰੀ ਰਾਹੁਲ ਗਾਂਧੀ ਜੀ ਨੂੰ, ਸ੍ਰੀਮਤੀ ਸੋਨੀਆ ਗਾਂਧੀ ਜੀ ਨੂੰ ਪੁੱਛਣਾ ਚਾਹਣਾ ਹੈ ਕਿ ਇੰਨਾ ਲੰਮਾ ਅਰਸਾ ਦੇਸ਼ ਤੇ ਰਾਜ ਕੀਤਾ ਤੇ ਤੁਹਾਨੂੰ ਉਦੋਂ O B C ਸਮਾਜ ਦੇ ਲੋਕਾਂ ਦੀ ਯਾਦ ਨਾ ਆਈ। ਅੱਜ ਮੋਦੀ ਸਾਹਿਬ ਨੇ ਇਹ ਫੈਸਲਾ ਕਰਕੇ ਦੇਸ਼ ਦੀ ਵੱਡੀ ਗਿਣਤੀ ਦੇ ਲੋਕਾਂ ਦੇ ਹੱਕ 'ਚ ਫੈਸਲਾ ਕੀਤਾ ਹੈ, ਤਾਂ ਅੱਜ ਤੁਹਾਨੂੰ ਫੋਕੀ ਸ਼ੋਹਰਤ ਲੈਣ ਲਈ O B C ਸਮਾਜ ਯਾਦ ਆ ਗਿਆ ਹੈ। ਮਤ ਸੋਚੋ ਕਿ ਅੱਗੇ ਤੁਸੀਂ ਵੰਡੀਆਂ ਪਾ ਕੇ, ਵੋਟਾਂ ਲੈ ਕੇ ਦੇਸ਼ ਦੀ ਸੱਤਾ ਹਥਿਆਉਂਦੇ ਰਹੇ। ਹੁਣ ਲੋਕ ਜਾਗਰੂਕ ਹੋ ਗਏ ਨੇ, ਉਹ ਹੁਣ ਤੁਹਾਡੀਆਂ ਗੱਲਾਂ ਦੇ ਵਿੱਚ ਨਹੀਂ ਆਉਣਗੇ ਔਰ ਮੋਦੀ ਸਰਕਾਰ ਦੇ ਪਿੱਛੇ ਦੇਸ਼ ਦਾ O B C ਸਮਾਜ ਚਟਾਨ ਦੀ ਤਰ੍ਹਾਂ ਖੜਾ ਹੋਏਗਾ, ਤਾਂ ਕਿ ਦੇਸ਼ ਦੇ ਹਰ ਨਾਗਰਿਕ ਨੂੰ ਬਰਾਬਰਤਾ ਦਾ ਅਧਿਕਾਰ ਮਿਲ ਸਕੇ।
ਬਾਸਰਕੇ ਸਾਹਿਬ, ਇਹ ਜਿਹੜਾ ਪ੍ਰਧਾਨ ਮੰਤਰੀ ਸੈਂਟਰ ਸਰਕਾਰ ਵੱਲੋਂ ਮਰਦਮਸ਼ੁਮਾਰੀ ਕੀਤੀ ਜਾ ਰਹੀ ਆ O B C cell ਬਾਰੇ, ਜੇ ਮੰਨ ਲਓ ਇਹਨਾਂ ਦੀ ਇਹ ਇਹ ਮਰਦਮਸ਼ੁਮਾਰੀ ਹੁੰਦੀ ਹੈ ਤੇ ਕੀ ਇਹਨਾਂ ਨੂੰ ਕੀ ਸਹੂਲਤਾਂ ਮਿਲਦੀਆਂ ਨੇ ਇਹਨਾਂ ਨੂੰ?
ਦੇਖੋ, ਮਰਦਮਸ਼ੁਮਾਰੀ ਕਰਾਉਣ ਦੇ ਨਾਲ ਦੇਸ਼ ਦੇ ਵਿੱਚ ਬਹੁ ਗਿਣਤੀ ਲੋਕ ਜਿਹੜੇ ਨੇ, ਉਹ ਦੇਸ਼ ਦੇ ਵਿੱਚ ਓਬੀਸੀ ਸਮਾਜ ਦੇ ਵਸਦੇ ਨੇ।
ਬਿਲਕੁਲ ਜੀ।
ਪੰਜਾਬ ਦੇ ਵਿੱਚ ਵੀ ਅਠਾਈ ਫੀਸਦੀ ਲੋਕ ਵਸਦੇ ਨੇ, ਲੇਕਿਨ ਜਿਹੜੀਆਂ ਸਰਕਾਰਾਂ ਨੇ ਉਹ ਓਬੀਸੀ ਸਮਾਜ ਨੂੰ ਹਮੇਸ਼ਾ ਹੀ ਇਗਨੋਰ ਕਰਦੀਆਂ ਰਹੀਆਂ ਨੇ।
ਹਾਂਜੀ।
ਵੋਟਾਂ ਇਹਨਾਂ ਦੀਆਂ ਪਛੜੇ ਸਮਾਜ ਦੀਆਂ ਲੈਂਦੀਆਂ ਰਹੀਆਂ ਨੇ ਤੇ ਹੱਕ ਹਕੂਕ ਜਿਹੜੇ ਨੇ ਉਹ ਇਹਨਾਂ ਨੂੰ ਦਿੱਤੇ ਨਹੀਂ ਜਾ ਰਹੇ।
ਹੂੰ।
ਜੇ ਮਰਦਮਸ਼ੁਮਾਰੀ ਹੋ ਜਾਂਦੀ ਏ ਤਾਂ ਮੋਦੀ ਸਰਕਾਰ ਜਿਸ ਤਰ੍ਹਾਂ ਐਸਸੀ ਸਮਾਜ ਨੂੰ ਰਿਜ਼ਰਵੇਸ਼ਨ ਦਿੰਦੀ ਏ ਹਰ ਇਲੈਕਸ਼ਨ ਦੀਆਂ, ਚਾਹੇ ਉਹ ਪੰਚਾਇਤ ਦੀ ਇਲੈਕਸ਼ਨ ਹੋਵੇ, ਬਲਾਕ ਦੀ ਇਲੈਕਸ਼ਨ ਹੋਵੇ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋਵੇ, ਵਿਧਾਨ ਸਭਾ ਦੀ ਇਲੈਕਸ਼ਨ ਹੋਵੇ ਜਾਂ ਪਾਰਲੀਮੈਂਟ ਮੈਂਬਰ ਦੀ ਇਲੈਕਸ਼ਨ ਹੋਵੇ, ਤਾਂ ਐਸਸੀ ਸਮਾਜ ਨੂੰ ਰਿਜ਼ਰਵੇਸ਼ਨ ਦਿੱਤੀ ਜਾਂਦੀ ਆ, ਪਰ ਓਬੀਸੀ ਓਬੀਸੀ ਸਮਾਜ ਨੂੰ ਕੋਈ ਰਿਜ਼ਰਵੇਸ਼ਨ ਨਹੀਂ ਦਿੱਤੀ ਜਾਂਦੀ ਔਰ ਉਹਨਾਂ ਨੂੰ ਹਮੇਸ਼ਾ ਹੀ ਇਗਨੋਰ ਕੀਤਾ ਜਾਂਦਾ ਹੈ, ਉਹਨਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ।
ਹਾਂਜੀ।
ਜੇ ਮਰਦਮਸ਼ੁਮਾਰੀ ਹੁੰਦੀ ਆ, ਮੋਦੀ ਸਰਕਾਰ ਮਰਦਮਸ਼ੁਮਾਰੀ ਕਰਾ ਲੈਂਦੀ ਆ, ਤਾਂ ਉਹਨਾਂ ਨੂੰ ਵੀ ਸਮਾਜ ਦੇ ਵਿੱਚ ਆਪਣੇ ਹੱਕ ਹਕੂਕ ਜਿਹੜੇ ਨੇ ਉਹ ਮਿਲਣਗੇ, ਉਹ ਵੀ ਦੇਸ਼ ਦੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ।
ਠੀਕ ਹੈ ਜੀ ਬਾਸਰਕੇ ਸਾਹਿਬ।
Thank you ਜੀ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਤਨ ਦੀ ਮਿੱਟੀ ਦਾ ਵੀ ਬਹੁਤ ਬਹੁਤ ਚੈਨਲ ਦਾ ਧੰਨਵਾਦ, ਜਿਹੜਾ ਹਮੇਸ਼ਾ ਹੀ ਆਵਾਜ਼ ਜਿਹੜੀ ਆ ਪੰਜਾਬ ਦੇ ਹਿੱਤਾਂ ਦੀ ਉਹ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਸਹਾਈ ਹੁੰਦਾ ਹੈ। ਧੰਨਵਾਦ।
ਹਾਂਜੀ।